ਬਣਦਾ ਜਾ ਰਿਹਾ ਧਰਨਿਆਂ ਦਾ ਰਾਜ, ਕਿਸਾਨ ਆਗੂਆਂ ਤੇ ਭੜਕੇ ਮੁੱਖ ਮੰਤਰੀ ਭਗਵੰਤ ਮਾਨ।
ਬਿਲਕੁਲ ਜੀ, ਭਗਵੰਤ ਸਿੰਘ ਮਾਨ ਅੱਜ ਕੱਲ ਐਕਸ਼ਨ ਮੋਡ 'ਚ ਹੈ। ਕੱਲ ਇੱਕੋ ਟਾਈਮ ਦੇ ਉੱਤੇ ਉਹਨਾਂ ਨੇ ਪਹਿਲਾਂ ਤਹਿਸੀਲਦਾਰਾਂ ਨੂੰ ਵੀ ਥੋੜਾ ਜਿਹਾ ਸਬਕ ਸਿਖਾਇਆ ਤੇ ਫਿਰ ਉਹ ਤਹਿਸੀਲਾਂ ਦੇ ਵਿੱਚ ਫਿਰਦੇ ਤੁਰਦੇ ਤੇ ਨਾਲ ਕਿਸਾਨਾਂ ਬਾਰੇ ਵੀ ਗੱਲ ਕਰਦੇ ਰਹੇ। ਇੱਕ ਥਾਂ ਦੇ ਉੱਤੇ ਮੀਡੀਆ ਨਾਲ ਜਦੋਂ ਸੰਬੋਧਨ ਹੋ ਰਹੇ ਸੀ, ਉਸ ਵੇਲੇ ਉਹਨਾਂ ਨੂੰ ਸਵਾਲ ਤਾਂ ਕਿਸੇ ਨੇ ਨਹੀਂ ਕੀਤਾ ਤੇ ਉਹਨਾਂ ਨੇ ਆਪਣੇ ਆਪ ਹੀ ਦੱਸਤਾ, ਕਿਉਂਕਿ ਕਿਸਾਨਾਂ ਦਾ ਇਹ ਇਲਜ਼ਾਮ ਸੀ ਕਿ ਮੁੱਖ ਮੰਤਰੀ ਸਾਹਿਬ ਗੱਲਬਾਤ ਛੱਡ ਕੇ ਚਲੇ ਗਏ ਔਰ ਉਹਨਾਂ ਨੇ ਉਹ ਇੰਨੇ ਜ਼ਿਆਦਾ ਤੈਸ਼ ਦੇ ਵਿੱਚ ਆ ਗਏ ਕਿ ਮੁੱਖ ਮੰਤਰੀ ਦਾ ਜੋ ਰੋਲ ਹੋਣਾ ਚਾਹੀਦਾ, ਉਹ ਰੋਲ ਉਹਨਾਂ ਨੇ ਨਹੀਂ ਨਿਭਾਇਆ। ਤੇ ਫਿਰ ਮੁੱਖ ਮੰਤਰੀ ਸਾਹਿਬ ਨੇ ਇਹਦਾ ਜਵਾਬ ਦਿੱਤਾ। ਉਹ ਕਹਿੰਦੇ ਬਿਲਕੁਲ ਠੀਕ ਹੈ, ਮੈਂ ਛੱਡ ਕੇ ਆਇਆ। ਅਸਲ ਦੇ ਵਿੱਚ ਕਹਿੰਦੇ ਵੀ ਮੈਂ ਜਿਸ ਵੇਲੇ ਬੈਠਾ ਸੀ ਮੀਟਿੰਗ ਦੇ ਵਿੱਚ ਤੇ ਆਖਰੀ ਸਮੇਂ ਦੇ ਉੱਤੇ ਜਦੋਂ ਗੱਲਬਾਤ ਟੁੱਟੀ ਹੈ, ਮੈਂ ਇਹਨਾਂ ਨੂੰ ਸਵਾਲ ਕੀਤਾ ਕਿ ਚਲੋ ਠੀਕ ਹੈ, ਗੱਲਬਾਤ ਤਾਂ ਆਪਣੀ ਹੋਈ ਜਾਂਦੀ ਹੈ, ਜਿਹੜਾ 5 ਤਾਰੀਖ ਨੂੰ ਤੁਸੀਂ ਚੰਡੀਗੜ੍ਹ ਦੇ ਵਿੱਚ ਐਕਸ਼ਨ ਕਰਨਾ, ਧਰਨਾ ਲਾਉਣਾ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਉਹ ਕਹਿੰਦੇ ਜੀ ਉਹ ਤਾਂ ਅਸੀਂ ਫਿਰ ਲਾਵਾਂਗੇ ਹੀ, ਕਿਉਂਕਿ ਸਾਡਾ ਐਲਾਨ ਹੈ। ਕਹਿੰਦੇ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ 2.5 ਘੰਟਿਆਂ ਤੋਂ ਕਿਉਂ ਬਿਠਾ ਕੇ ਰੱਖਿਆ? ਕਿਆ ਉਹ ਜਿਹੜੀਆਂ ਤੁਹਾਡੇ ਨਾਲ ਪਹਿਲਾਂ ਮੰਗਾਂ ਦੇ ਉੱਤੇ ਸਹਿਮਤੀ ਹੋਈ ਹੈ, ਉਹ ਵੀ ਕੈਂਸਲ, ਰੱਦ। ਇਸ ਤਰੀਕੇ ਨਾਲ ਕਰਕੇ ਕਹਿੰਦੇ ਜੀ ਮੈਂ ਗੱਲਬਾਤ ਤੋੜ ਦਿੱਤੀ ਹੈ। ਅਗਲੀ ਗੱਲ ਉਹ ਕਹਿੰਦੇ ਆ ਕਿ ਪੰਜਾਬ ਜਿਹੜਾ ਹੈਗਾ ਧਰਨਿਆਂ ਦੇ ਰਾਜ ਵੱਲ ਵੱਧਦਾ ਜਾ ਰਿਹਾ ਹੈ।
ਜੀ ਜੀ
ਇਹ ਤਾਂ ਧਰਨਿਆਂ ਦਾ ਰਾਜ ਬਣ ਗਿਆ, ਇੱਥੇ ਤਾਂ ਕੁਝ ਹੁੰਦਾ ਹੀ ਨਹੀਂ। ਡਿਵੈਲਪਮੈਂਟ ਜਿਹੜੀ ਹੈ ਰੁਕ ਗਈ ਹੈ। ਜਿਹੜੇ ਵੱਡੇ ਵੱਡੇ ਪ੍ਰੋਜੈਕਟ ਆਉਣੇ ਸੀ ਉਹ ਨਹੀਂ ਆ ਰਹੇ। ਜਿਨ੍ਹਾਂ ਉਦਮੀਆਂ ਨੇ ਇੱਥੇ ਪੈਸਾ ਲਾਉਣਾ ਸੀ ਨਹੀਂ ਲੱਗ ਰਿਹਾ। ਕੇਂਦਰ ਦੇ ਪ੍ਰੋਜੈਕਟ ਹੈ ਜਿਹੜੇ ਉਹ ਵੀ ਖਤਮ ਹੋ ਰਹੇ ਆ। ਕਹਿੰਦੇ ਜੀ ਇਹ ਤਾਂ ਬਹੁਤ ਹੀ ਕਿਸਮ ਦੀ ਜਿਹੜੀ ਹੈਗੀ ਹੈ ਬੜੀ ਮਾੜੀ ਗੱਲ ਹੈ ਔਰ ਮੈਂ ਧਰਨਿਆਂ ਦਾ ਰਾਜ ਨਹੀਂ ਬਣਨ ਦੇਊਂਗਾ। ਉਹਨਾਂ ਨੇ ਪੂਰੇ ਧੜੱਲੇ ਨਾਲ ਇਹ ਗੱਲ ਕਹੀ। ਸਵਾਲ ਹੁਣ ਚੰਦੀ ਸਾਹਿਬ ਇਹ ਉੱਠਦਾ ਹੈ ਕਿ ਕਨਸਟੀਟਿਊਸ਼ਨ ਤੁਹਾਨੂੰ ਅਧਿਕਾਰ ਦਿੰਦਾ ਹੈ ਕਿ ਕੋਈ ਵੀ ਸੰਸਥਾ, ਕੋਈ ਵੀ ਲੋਕ ਉਹ ਅੰਦੋਲਨ ਕਰ ਸਕਦੇ ਹੈ। ਉਹਨਾਂ ਤੇ ਕੋਈ ਰੋਕ ਨਹੀਂ ਲਾਈ ਜਾ ਸਕਦੀ ਜਿੰਨੀ ਦੇਰ ਤੱਕ ਉਹ ਅੰਦੋਲਨ ਜਿਹੜਾ ਹੈਗਾ ਪੁਰਅਮਨ ਹੈ।
ਬਿਲਕੁਲ ਜੀ।
ਗੱਲ ਜੇ ਆਪਾਂ ਆਮ ਆਦਮੀ ਪਾਰਟੀ ਦੀ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਲੋਕ ਇਹ ਕਹਿੰਦੇ ਆ ਕਿ ਸਾਡੀ ਪਾਰਟੀ ਅੰਦੋਲਨ ਚੋਂ ਪੈਦਾ ਹੋਈ ਹੈ।
ਬਿਲਕੁਲ ਜੀ।
ਔਰ ਇਹ ਅੰਦੋਲਨ ਕਿੱਥੇ ਲੱਗਿਆ ਸੀ? ਜਿਸ ਗੱਲ ਨੂੰ ਲੈ ਕੇ ਅੰਦੋਲਨ ਲੱਗਿਆ ਸੀ ਉਹ ਸੀ ਲੋਕਪਾਲ ਜਾਂ ਲੋਕ ਆਯੁਕਤ, ਕਿ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਹੈ ਤੇ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਵਾਸਤੇ ਇੱਕ ਮਜ਼ਬੂਤ ਕਾਨੂੰਨ ਹੋਣਾ ਚਾਹੀਦਾ ਹੈ।
ਬਿਲਕੁਲ ਜੀ। ਬਿਲਕੁਲ ਜੀ।
ਇਹ ਡਿਮਾਂਡ ਕੀਤੀ ਸੀ ਅੰਨਾ ਹਜ਼ਾਰੇ ਨੇ ਔਰ ਜੰਤਰ ਮੰਤਰ ਦੇ ਉੱਤੇ ਉਹ ਭੁੱਖ ਹੜਤਾਲ ਤੇ ਵੀ ਬੈਠਾ, ਉਹ ਉੱਤੇ ਧਰਨੇ ਤੇ ਵੀ ਬੈਠਾ ਤੇ ਨਾਲ ਬਹੁਤ ਸਾਰੇ ਲੋਕ ਬੈਠੇ।
ਜੀ।
ਚੰਦੀ ਸਾਹਿਬ, ਮੇਰਾ ਖਿਆਲ ਹੈ ਸਾਡੇ ਜਿਹੜੇ ਦਰਸ਼ਕ ਉਸ ਵੇਲੇ ਸਾਨੂੰ ਦੇਖਦੇ ਹੋਣਗੇ, ਆਪਾਂ ਉਦੋਂ ਵੀ ਇਹ ਗੱਲਾਂ ਕਹਿੰਦੇ ਸੀ ਕਿ ਨਾਂ ਭਾਵੇਂ ਇਹਦਾ ਲਿਖਿਆ ਇੱਕ ਲੇਟ ਇਹ ਰੱਖਿਆ ਕਿ ਇਹ ਕਰਪਸ਼ਨ ਦੇ ਖਿਲਾਫ ਇੱਕ ਲਹਿਰ ਹੈ, ਮੂਵਮੈਂਟ ਹੈ।
ਬਿਲਕੁਲ। ਬਿਲਕੁਲ ਜੀ।
ਪਰ ਅਸਲ ਦੇ ਵਿੱਚ ਇਹ ਜਿਹੜੀ ਇੱਕ ਪੋਲੀਟੀਕਲ ਮੂਵਮੈਂਟ ਹੈ ਔਰ ਇਹਦਾ ਟਾਰਗੇਟ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਹੈ।
ਬਿਲਕੁਲ ਜੀ।
ਔਰ ਵੇਖਣ ਨੂੰ ਐ ਲੱਗਦੀ ਹੈ ਕਿ ਆਮ ਲੋਕ, ਆਮ ਸਮਾਜ ਸੇਵੀ ਲੋਕ ਹੈ ਜਿਹੜੇ, ਉਹ ਇਹ ਅੰਦੋਲਨ ਕਰਦੇ ਹੈ। ਲੇਕਿਨ ਇਸ ਅੰਦੋਲਨ ਦੇ ਪਿੱਛੇ ਇੱਕ ਬਹੁਤ ਵੱਡੀ ਸੰਸਥਾ ਹੈ ਜਿਹਦਾ ਨਾਮ RSS ਹੈ।
ਬਿਲਕੁਲ ਜੀ।
ਔਰ RSS ਇਹਨੂੰ ਇਹ ਚਲਾਉਂਦੀ ਹੈ ਤੇ ਫਿਰ ਬਾਅਦ ਦੇ ਵਿੱਚ ਇਹ ਗੱਲਾਂ ਸਾਰੀਆਂ ਸਪਸ਼ਟ ਹੋ ਗਈਆਂ। ਔਰ ਇਹ ਗੱਲਾਂ ਸਪਸ਼ਟ ਕਰਨ ਦੇ ਵਿੱਚ ਜਿਹੜਾ ਹੈਗਾ ਸਭ ਤੋਂ ਵੱਡਾ ਯੋਗਦਾਨ ਜਿਹੜਾ ਇਹਨਾਂ ਦੇ ਆਪਣੇ ਬੰਦਿਆਂ ਨੇ ਹੀ ਪਾਇਆ ਹੈ। ਜਿਹੜੇ ਬੰਦੇ ਇਹਨਾਂ ਦੇ ਕਿਸੇ ਜ਼ਮਾਨੇ 'ਚ ਨਾਲ ਹੁੰਦੇ ਸੀ, ਉਹ ਹੀ ਕਹਿੰਦੇ ਆ ਕਿ ਅਸੀਂ ਭੁਲੇਖੇ ਦਾ ਸ਼ਿਕਾਰ ਹੋ ਗਏ, ਸਾਨੂੰ ਨਹੀਂ ਪਤਾ ਸੀਗਾ ਕਿ ਇੱਕ ਪੋਲੀਟੀਕਲ ਮੂਵਮੈਂਟ ਜਿਹੜੀ ਹੈ ਉਹ RSS ਚਲਾ ਰਹੀ ਹੈ। ਖੈਰ, ਉਹ ਆਪਣੀ ਥਾਂ ਦੇ ਉੱਤੇ ਚੱਲਦਾ ਰਿਹਾ। ਹੁਣ ਜਿਹੜੀ ਮੂਵਮੈਂਟ ਅੰਦੋਲਨ ਦੇ ਵਿੱਚੋਂ ਨਿਕਲੀ ਹੈ, ਜਿਹੜੀ ਪਾਰਟੀ ਅੰਦੋਲਨ ਦੇ ਵਿੱਚੋਂ ਨਿਕਲੀ ਹੈ, ਇਸ ਪਾਰਟੀ ਦੀ ਜਿਹੜੀ ਹੈ ਹੋਂਦ ਤੇ ਹਸਤੀ, ਉਹਦਾ ਜੇ ਆਪਾਂ ਵਿਚਾਰਧਾਰਕ ਬੇਸ ਦੇਖੀਏ ਉਹ ਕੀ ਹੈ, ਤੇ ਚੰਦੀ ਸਾਹਿਬ ਲਗਭਗ ਵਿਚਾਰਧਾਰਕ ਬੇਸ ਉਹੀ ਹੈ। ਔਰ ਕਿ ਜਿਹੜਾ ਅੰਨਾ ਹਜ਼ਾਰੇ ਇਸ ਮੂਵਮੈਂਟ ਦਾ ਸਭ ਤੋਂ ਵੱਡਾ ਲੀਡਰ ਸੀ, ਉਸੇ ਅੰਨਾ ਹਜ਼ਾਰੇ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਜੀ ਇਹ ਜੋ ਕੁਝ ਹੋ ਗਿਆ ਗਲਤ ਹੋ ਗਿਆ।
ਜੀ। ਜੀ।
ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਵੱਡੇ ਵੱਡੇ ਕੈਮਰੇ ਲੱਗੇ ਹੁੰਦੇ ਸੀ, ਦੇਸ਼ ਵਿਦੇਸ਼ ਦਾ ਮੀਡੀਆ ਉੱਥੇ ਹੁੰਦਾ ਸੀ, ਉਹਦੀ ਕਵਰੇਜ ਹੁੰਦੀ ਸੀ, ਕਿਸੇ ਨੇ ਉਹਦੇ ਤੇ ਬੰਦਿਸ਼ ਨਹੀਂ ਲਾਈ, ਪਾਬੰਦੀ ਨਹੀਂ ਲਾਈ। ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ ਤਾਂ ਪ੍ਰਵਾਨਗੀ ਦੇ ਦਿੱਤੀ ਸੀ, ਭਾਈ ਤੁਸੀਂ ਧਰਨਾ ਮਾਰਨਾ ਮਾਰ ਲਓ।
ਜੀ।
ਤੇ ਜੇ ਪੰਜਾਬ ਦੇ ਵਿੱਚ ਕਿਸਾਨ ਆਪਣਾ ਧਰਨਾ ਲਾਉਂਦੇ ਹੈ, ਉਹ ਚੰਡੀਗੜ੍ਹ ਜਾ ਕੇ ਆਪਣੀ ਗੱਲ ਕਹਿੰਦੇ ਹੈ, ਤਾਂ ਉਹਨਾਂ ਨੂੰ ਫਿਰ ਕਹਿਣ ਦਿੱਤੀ ਜਾਵੇ। ਹੁਣ ਸਵਾਲ ਤੁਸੀਂ ਇਹ ਦੇਖੋ, ਇਹ ਪੈਦਾ ਹੁੰਦਾ ਹੈ ਕਿ ਭਾਵੇਂ ਇਹ ਜਿਹੜੀ ਹਰਕਤ ਹੋਈ ਹੈ ਹੁਣ ਪੰਜਾਬ ਦੀ ਸਰਕਾਰ ਦੇ ਵਿੱਚ, ਇਹ ਹੋਈ ਤਾਂ ਦਿੱਲੀ ਦੀ ਚੋਣ ਤੋਂ ਬਾਅਦ ਹੈ ਕਿਉਂਕਿ ਦਿੱਲੀ ਦੀਆਂ ਚੋਣਾਂ ਇਹ ਹਾਰ ਗਈ, ਸੁਪਰੀਮੋ ਸਾਹਿਬ ਆਪ ਵੀ ਹਾਰ ਗਈ ਔਰ ਇਸ ਵੇਲੇ ਜਿਹੜਾ ਹੈਗਾ ਸਾਰਾ ਦਾਰੋਮਦਾਰ ਜਿਹੜਾ ਉਹ ਪੰਜਾਬ ਤੇ ਨਿਰਭਰ ਹੈ ਇਹਨਾਂ ਦਾ।
ਜੀ। ਜੀ।
ਇਹ ਗੱਲ ਅਰਵਿੰਦ ਕੇਜਰੀਵਾਲ ਨੇ ਪਹਿਲਾਂ ਹੀ ਪੰਜਾਬ ਦੇ ਲੀਡਰਾਂ ਨੂੰ ਕਹਿਤੀ ਸੀ ਕਿ ਜੇ ਤਾਂ ਦਿੱਲੀ ਜਿੱਤ ਗਏ ਤਾਂ Punjab ਵੀ ਜਿੱਤ ਲਾਂਗੇ, ਤੇ ਜੇ ਭਾਈ ਆਪਾਂ ਦਿੱਲੀ ਹਾਰ ਗਏ ਤਾਂ ਫਿਰ Punjab ਵੀ ਹਾਰ ਜਾਂਗੇ। ਤੁਸੀਂ ਦੱਬ ਕੇ ਜਿਹੜਾ ਹੈਗਾ ਜ਼ੋਰ ਲਾਓ, ਤੇ ਜ਼ੋਰ ਇਹਨਾਂ ਨੇ ਲਾਇਆ ਵੀ।
ਜੀ।
ਵੋਟ ਪਰਸੈਂਟੇਜ ਹਾਲਾਂਕਿ ਕਾਫੀ ਲੈ ਗਈ ਹੈ ਆਮ ਆਦਮੀ ਪਾਰਟੀ, ਪਰ ਜਿੱਤ ਜਿੱਤ ਹੁੰਦੀ ਹੈ ਤੇ ਹਾਰ ਹਾਰ ਹੁੰਦੀ ਹੈ।
ਬਿਲਕੁਲ ਜੀ।
ਹੁਣ ਉਹ ਹਾਰ ਗਏ ਤੇ ਹਾਰਨ ਤੋਂ ਬਾਅਦ Punjab ਹੱਥੋਂ ਨਾ ਨਿਕਲ ਜੇ, ਇਸ ਪਾਸੇ ਥੋੜੀ ਸਰਗਰਮੀ ਫੜੀ ਹੈ।
ਬਿਲਕੁਲ ਜੀ।
ਇਹਦੇ ਨਾਲ ਚੰਦੀ ਸਾਹਿਬ ਇੱਕ ਗੱਲ ਹੋਰ ਦੇਖਣ ਵਾਲੀ ਹੈ, ਉਹ ਇਹ ਹੈ ਕਿ ਇਸ ਵੇਲੇ ਜਿਹੜੀ ਦਿੱਲੀ ਦੀ ਲੀਡਰਸ਼ਿਪ ਹੈ ਆਮ ਆਦਮੀ ਪਾਰਟੀ ਦੀ, ਉਹ ਭਗਵੰਤ ਸਿੰਘ ਮਾਨ ਦੀ ਕਾਰਗੁਜ਼ਾਰੀ ਤੋਂ ਬਹੁਤ ਹੀ ਖੁਸ਼ ਨਹੀਂ।
ਜੀ। ਜੀ।
ਉਹ ਇਹ ਸੋਚ ਰਹੀ ਹੈ ਕਿ ਭਗਵੰਤ ਸਿੰਘ ਮਾਨ ਨੂੰ ਕਿਸੇ ਨਾ ਕਿਸੇ ਤਰੀਕੇ ਜਿਹੜਾ ਕਮਜ਼ੋਰ ਕੀਤਾ ਜਾਵੇ ਜਾਂ ਇਹਨਾਂ ਨੂੰ ਲਾਂਭੇ ਕੀਤਾ ਜਾਵੇ।
ਔਰ ਇਹ ਗੱਲ ਵੀ ਤੁਸੀਂ ਧਿਆਨ ਨਾਲ ਮੇਰਾ ਖਿਆਲ ਨੋਟ ਕੀਤੀ ਹੋਣੀ ਹੈ ਕਿ ਜਦੋਂ ਆਮ ਆਦਮੀ ਪਾਰਟੀ ਨੇ 2022 ਦੀ ਚੋਣ ਲੜੀ ਸੀ, ਸਭ ਤੋਂ ਪਹਿਲਾਂ ਉਹਨਾਂ ਨੇ ਕੇਜਰੀਵਾਲ ਦੇ ਨਾਂ ਤੇ ਵੋਟ ਮੰਗੀ ਸੀ ਕਿ ਇੱਕ ਮੌਕਾ ਕੇਜਰੀਵਾਲ ਨੂੰ। ਫਿਰ ਉਹਨਾਂ ਨੇ ਦੂਸਰੀ ਵਾਰੀ ਜਿਹੜੀ ਵੋਟ ਮੰਗੀ, ਜਦੋਂ ਦੇਖਿਆ ਕਿ ਇਹ ਨਾਰਾ ਕੰਮ ਨਹੀਂ ਕਰ ਰਿਹਾ, ਫਿਰ ਉਹਨਾਂ ਨੇ ਝਾੜੂ ਚੋਣ ਨਿਸ਼ਾਨ ਲਾਇਆ ਕਿ ਇੱਕ ਮੌਕਾ ਝਾੜੂ ਨੂੰ। ਗੱਲ ਫਿਰ ਵੀ ਨਹੀਂ ਬਣੀ। ਫਿਰ ਉਹਨਾਂ ਨੇ ਮੁੱਖ ਮੰਤਰੀ ਦਾ ਐਲਾਨ ਕਰਨ ਵਾਸਤੇ ਕਿਹਾ ਜੀ ਅਸੀਂ ਮੁੱਖ ਮੰਤਰੀ ਦਾ ਐਲਾਨ ਕਰਨਾ ਤੇ ਸਾਨੂੰ ਲੋਕ ਟੈਲੀਫੋਨ ਤੇ ਫੀਡਬੈਕ ਦੇਣ। ਕੁਝ ਘੰਟਿਆਂ ਬਾਅਦ ਉਹਨਾਂ ਨੇ ਐਲਾਨ ਕਰਤਾ ਕਿ ਸਭ ਤੋਂ ਵੱਧ ਲੋਕਾਂ ਨੇ ਭਗਵੰਤ ਮਾਨ ਨੂੰ, 90% ਤੋਂ ਉੱਪਰ ਭਗਵੰਤ ਮਾਨ ਨੂੰ ਮੰਨਿਆ ਕਿ ਇਹਨੂੰ ਮੁੱਖ ਮੰਤਰੀ ਬਣਾਇਆ ਜਾਵੇ। ਜਦੋਂ ਭਗਵੰਤ ਮਾਨ ਦਾ ਐਲਾਨ ਕਰਤਾ, ਉਦੋਂ ਤੱਕ ਟਿਕਟਾਂ ਲਗਭਗ ਸਾਰੀਆਂ ਵੰਡੀਆਂ ਗਈਆਂ ਸੀ, ਪਰ ਭਗਵੰਤ ਮਾਨ ਦਾ ਨਾਂ ਸੁਣਦੇ ਹੀ ਇੱਕ ਕਿਸਮ ਦੀ ਹਨੇਰੀ ਆ ਗਈ ਕਿ ਇਹ 92 ਸੀਟਾਂ ਲੈ ਗਏ।
ਬਿਲਕੁਲ ਜੀ।
ਹੁਣ ਉਹ ਸਮਝਦੇ ਆ ਕਿ ਭਗਵੰਤ ਮਾਨ ਇੱਕ ਸਾਡੇ ਤੇ ਬੋਝ ਬਣ ਰਿਹਾ ਹੈ, ਇਹਨੂੰ ਲਾਂਭੇ ਕਰ ਦਿੱਤਾ ਜਾਵੇ। ਤੇ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖੋ ਕਿ ਪਹਿਲਾਂ ਭਗਵੰਤ ਮਾਨ ਹੀ ਆਲੇ ਨਾਲ ਹੁੰਦੇ ਸੀ ਪੰਜਾਬ ਦੇ ਵਿੱਚ, ਪ੍ਰਧਾਨ ਵੀ ਉਹ ਸੀਗੇ ਆਮ ਆਦਮੀ ਪਾਰਟੀ ਦੇ ਤੇ ਮੁੱਖ ਮੰਤਰੀ ਤਾਂ ਉਹ ਹੈਗੇ ਹੀ ਹੈਗੇ, ਹੁਣ ਵੀ ਹੈਗੇ।
ਜੀ ਜੀ।
ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਮੁੱਖ ਜਿਹੜਾ ਹੈਗਾ ਪ੍ਰਧਾਨ ਬਦਲਤਾ, ਅਮਨ ਅਰੋੜਾ ਨੂੰ ਪ੍ਰਧਾਨ ਲਾਤਾ। ਕੱਲਾ ਪ੍ਰਧਾਨ ਹੀ ਨਹੀਂ ਲਾਇਆ, ਅਮਨ ਅਰੋੜਾ ਇਸ ਵੇਲੇ ਪ੍ਰਸ਼ਾਸਨਿਕ ਮਾਮਲਿਆਂ ਦੇ ਵਿੱਚ ਵੀ ਪੂਰੀ ਦਖਲਅੰਦਾਜ਼ੀ ਕਰ ਰਹੇ ਹੈ। ਵਿਧਾਨ ਸਭਾ ਦਾ ਸੈਸ਼ਨ ਹੋਇਆ, ਤੁਸੀਂ ਦੇਖਿਆ, ਉਸ ਸੈਸ਼ਨ ਦੇ ਵਿੱਚ ਮੁੱਖ ਮੰਤਰੀ ਸਾਹਿਬ ਨਹੀਂ ਸੀ ਆਏ, ਤੇ ਜੇ ਮੁੱਖ ਮੰਤਰੀ ਸਾਹਿਬ ਨਹੀਂ ਸੀ ਆਏ ਤਾਂ ਉੱਥੇ ਜਿਹੜੀ ਹੈਗੀ ਹੈ ਫਿਰ ਹਾਊਸ ਦੇ ਲੀਡਰ ਦੀ ਭੂਮਿਕਾ ਕਿਹਨੂੰ ਨਿਭਾਉਣੀ ਚਾਹੀਦੀ ਸੀ? ਮੁੱਖ ਮੰਤਰੀ ਤੋਂ ਬਾਅਦ ਜਿਹੜੇ ਨੰਬਰ 2 ਦੇ ਮੰਤਰੀ ਹੈ, ਉਹਨਾਂ ਨੂੰ ਉਹ ਭੂਮਿਕਾ ਨਿਭਾਉਣੀ ਚਾਹੀਦੀ ਸੀ। ਤੇ ਨੰਬਰ 2 ਦੇ ਮੰਤਰੀ ਜਿਹੜੇ ਚੰਦੀ ਸਾਹਿਬ, ਉਹ ਹੈਗੇ ਆ ਸਰਦਾਰ ਹਰਪਾਲ ਸਿੰਘ ਚੀਮਾ, ਵਿੱਤ ਮੰਤਰੀ। ਅਕਸਰ ਜਿਹੜਾ ਵਿੱਤ ਮੰਤਰੀ ਹੁੰਦਾ ਉਹਨੂੰ ਨੰਬਰ 2 ਤੇ ਸਮਝਿਆ ਜਾਂਦਾ ਹੈ। ਜੇ ਉਂਝ ਵੀ ਆਪਾਂ ਇਹਨਾਂ ਦੀ ਲਿਸਟ ਦੇਖੀਏ ਤਾਂ ਉਸ ਲਿਸਟ ਦੇ ਵਿੱਚ ਅਮਨ ਅਰੋੜਾ ਸਾਹਿਬ ਬਹੁਤ ਨੀਚੇ ਆਉਂਦੇ ਹੈ ਔਰ ਚੀਮਾ ਸਾਹਿਬ ਨੰਬਰ 1 ਦੇ ਉੱਤੇ ਆਉਂਦੇ ਹੈ। ਪਰ ਤੁਸੀਂ ਇਹ ਦੇਖੋਗੇ ਵਿਧਾਨ ਸਭਾ ਦੇ ਵਿੱਚ ਸਾਰੀ ਕਾਰਵਾਈ ਹੈ ਜਿਹੜੀ ਉਹ ਅਮਨ ਅਰੋੜਾ ਹੀ ਚਲਾਉਂਦੇ ਸੀ। ਜਿਸ ਵੇਲੇ ਉੱਥੇ ਇੱਕ ਦੋ ਸਵਾਲ ਵੀ ਖੜੇ ਹੋਏ ਸੀ, ਜਿਵੇਂ ਕਿ ਪ੍ਰਗਟ ਸਿੰਘ ਨੇ ਇੱਕ ਸਵਾਲ ਖੜਾ ਕੀਤਾ ਸੀ ਕਿ ਕੇਜਰੀਵਾਲ ਨੂੰ ਜਿਹੜੀ ਸਿਕਿਉਰਿਟੀ ਦਿੱਤੀ ਹੈ, ਕੀ ਉਹ ਸਿਕਿਉਰਿਟੀ ਦੀ ਅਸੀਂ ਪੇਮੈਂਟ ਲੈਂਦੇ ਹਾਂ ਉਹਨਾਂ ਤੋਂ? ਇਹ ਸਿਕਿਉਰਿਟੀ ਅਸੀਂ ਕਿਸ ਰੂਪ ਦੇ ਵਿੱਚ ਦੇ ਦਿੱਤੀ? ਉਹ ਦਿੱਲੀ ਦਾ ਮੁੱਖ ਮੰਤਰੀ ਹੈ, ਸਿਕਿਉਰਿਟੀ ਪੰਜਾਬ ਦੀ ਦਿੱਤੀ ਹੈ। ਤਾਂ ਇਹ ਜ਼ੀਰੋ ਆਵਰ 'ਚ ਉਹਨਾਂ ਨੇ ਮਾਮਲਾ ਉਠਾਇਆ ਸੀ ਤੇ ਉਸ ਵੇਲੇ ਅਮਨ ਅਰੋੜਾ ਨੇ ਕਹਿਤਾ ਸੀਗਾ ਜੀ ਦੇਖੋ ਗੱਲ ਇਹ ਹੈ ਕਿ ਜ਼ੀਰੋ ਆਵਰ 'ਚ ਜਿਹੜਾ ਮਾਮਲਾ ਉਠਾਇਆ ਜਾਂਦਾ ਉਹਦਾ ਜਵਾਬ ਦੇਣਾ ਤਾਂ ਹੁੰਦਾ ਨਹੀਂ, ਪਰ ਮੈਂ ਜਵਾਬ ਦੇਣਾ। ਬਰਿੰਦਰਮੀਤ ਸਿੰਘ ਪਾਹੜਾ ਨੇ ਇੱਕ ਬੀਡੀਓ ਦਾ ਮਾਮਲਾ ਉਠਾਇਆ ਤੇ ਨਾਲ ਦੀ ਨਾਲ ਹੀ ਫਿਰ ਉੱਥੇ ਕਹਿਤਾ ਸੀ ਜੀ ਬੀਡੀਓ ਦੇ ਖਿਲਾਫ ਕਾਰਵਾਈ ਕਰੋ, ਤੇ ਚੱਲਦੇ ਸੈਸ਼ਨ ਦੇ ਦੌਰਾਨ ਹੀ ਇਨਫੋਰਮ ਕਰਤਾ ਸੀ ਜੀ ਬੀਡੀਓ ਅਸੀਂ ਸਸਪੈਂਡ ਕਰਤਾ। ਭਾਵ ਜੇ ਆਪਾਂ ਦੇਖੀਏ ਹਾਊਸ ਦੇ ਲੀਡਰ ਦੇ ਰੂਪ ਦੇ ਵਿੱਚ ਜਾਂ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਭੂਮਿਕਾ ਨਿਭਾ ਰਹੇ ਸੀ ਅਮਨ ਅਰੋੜਾ ਸਾਹਿਬ। ਇਹ ਗੱਲ ਹੁਣ ਸਮਝ ਰਹੀ ਹੈ ਚੰਗੀ ਤਰ੍ਹਾਂ ਭਗਵੰਤ ਮਾਨ ਹੋਰਾਂ ਨੇ ਕਿ ਦੇਰ ਨਾਲ ਦੇਰ ਸਵੇਰ ਦੇ ਵਿੱਚ ਇਹ ਮੇਰਾ ਮਤਲਬ ਕੋਈ ਨਾ ਕੋਈ ਨੁਕਸਾਨ ਕਰ ਸਕਦੇ, ਇਸ ਲਈ ਉਹ ਐਕਟਿਵ ਜ਼ਿਆਦਾ ਹੋਏ। ਸੋ ਜਿਸ ਢੰਗ ਦੇ ਨਾਲ ਕੱਲ ਉਹਨਾਂ ਨੇ ਕਿਸਾਨਾਂ ਦੇ ਨਾਲ 10 ਪੰਜਾ ਲੈਣ ਵਾਲੀ ਗੱਲ ਕੀਤੀ ਹੈ, ਜਿਵੇਂ ਉਹ ਗੱਜ ਕੇ ਬੋਲੇ ਹੈ, ਉਹਦੇ ਚ ਇਉਂ ਲੱਗਦਾ ਹੈ ਕਿ ਉਹ ਲੋਕਾਂ 'ਚ ਆਪਦਾ ਪ੍ਰਭਾਵ ਪਾ ਰਹੇ ਹੈ। ਮੈਂ ਉਹਨਾਂ ਲੋਕਾਂ ਦੇ ਵਿੱਚੋਂ ਆ ਜਿਹੜੇ ਅਸੀਂ ਅੰਨੇ ਹਮਾਇਤੀ ਨਹੀਂ ਕਿਸੇ ਦੇ, ਨਾ ਅਸੀਂ ਸਰਕਾਰ ਦੇ ਹਮਾਇਤੀ ਇੰਨੇ ਤੇ ਨਾ ਅਸੀਂ ਕਿਸਾਨਾਂ ਦੇ ਹਮਾਇਤੀ ਹਾਂ। ਪਰ ਚੰਦੀ ਸਾਹਿਬ, ਇਹ ਗੱਲ ਵੀ ਨੋਟ ਕਰਨ ਵਾਲੀ ਹੈ ਕਿ ਕਿਸਾਨਾਂ ਦਾ ਵੀ ਜਿਹੜਾ ਹਰ ਗੱਲ ਨੂੰ ਲੈ ਕੇ ਮੋਰਚਾ ਲਾ ਦੇਣਾ, ਇਹ ਵੀ ਗੱਲ ਠੀਕ ਨਹੀਂ। ਇਸ ਗੱਲ ਦੇ ਉੱਤੇ ਕਿੰਤੂ ਪਰੰਤੂ ਲੋਕਾਂ 'ਚ ਹੋ ਰਿਹਾ। ਤੁਸੀਂ ਦੇਖੋ, ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਪਿੜ ਪੱਲੇ ਦਾ ਕੁਝ ਵੀ ਨਹੀਂ। ਉਹਨਾਂ ਨੂੰ ਪੰਜਾਬ ਦੇ ਲੋਕ ਵੋਟਾਂ ਪਾਉਣ ਦੇ ਲਈ ਤਿਆਰ ਨਹੀਂ ਸੀ। ਇਹਦੇ ਬਾਵਜੂਦ ਦੇਖੋ ਤੁਸੀਂ ਕਿ 2024 ਦੀਆਂ ਪਾਰਲੀਮੈਂਟ ਦੀਆਂ ਚੋਣਾਂ ਵੇਲੇ ਲਗਭਗ 19% ਵੋਟਾਂ ਭਾਰਤੀ ਜਨਤਾ ਪਾਰਟੀ ਨੂੰ ਪੈ ਗਈਆਂ। ਤੇ ਜਿਹੜੀਆਂ ਉਹ ਵੋਟਾਂ ਪਈਆਂ, ਉਹ ਵੋਟਾਂ ਜ਼ਿਆਦਾਤਰ ਦਰਮਿਆਨੇ ਤਬਕੇ ਦੀਆਂ ਪਈਆਂ, ਖਾਸ ਕਰਕੇ ਸ਼ਹਿਰੀ ਲੋਕਾਂ ਦੀਆਂ ਪਈਆਂ। ਪਿੰਡਾਂ ਦੇ ਵਿੱਚ ਤਾਂ ਭਾਰਤੀ ਜਨਤਾ ਪਾਰਟੀ ਨੂੰ ਵੜਨ ਨਹੀਂ ਦਿੱਤਾ ਸੀ, ਜਾਂ ਉਹ ਦਲਿਤ ਭਾਈਚਾਰੇ ਦੀਆਂ ਵੋਟਾਂ ਪਈਆਂ। ਜੇ 19% ਵੋਟ ਭਾਰਤੀ ਜਨਤਾ ਪਾਰਟੀ ਨੂੰ ਉਦੋਂ ਪੈਂਦੀ ਹੈ ਜਦੋਂ ਪੰਜਾਬ ਦੇ ਕਿਸਾਨ ਉਹਨਾਂ ਦੇ ਵਿਰੋਧ ਵਿੱਚ ਹੈ, ਤਾਂ ਫਿਰ ਤੁਸੀਂ ਅੰਦਾਜ਼ਾ ਲਾ ਲਓ ਕਿ ਕਿਸਾਨਾਂ ਤੋਂ ਵੀ ਲੋਕ ਨਾਖੁਸ਼ ਹੈ, ਕਿਉਂਕਿ ਹਰ ਗੱਲ ਦੇ ਉੱਤੇ ਮੋਰਚਾ ਲਾ ਦੇਣਾ, ਹਰ ਗੱਲ ਦੇ ਉੱਤੇ ਜਿੱਥੇ ਜੀ ਕਰਨਾ ਤੁਸੀਂ ਉੱਥੇ ਆ ਕੇ ਮਤਲਬ ਜਿਹੜਾ ਹੈਗਾ ਝੰਡਾ ਗੱਡਤਾ ਕਿ ਜੀ ਅਸੀਂ ਤਾਂ ਬੈਠੇ ਹਾਂ। ਜੇ ਮਾੜਾ ਕਿਸੇ ਵੀ ਗੱਲ ਦੇ ਉੱਤੇ ਤੁਸੀਂ ਦੇਖੋ, ਇਹਨਾਂ ਦਿਨਾਂ ਦੇ ਵਿੱਚ ਇੱਕ ਬੜੇ ਤਕੜੇ ਜਰਨਲਿਸਟ ਹੈ ਮਿਸਟਰ ਦਵਿੰਦਰਪਾਲ ਚੰਡੀਗੜ੍ਹ ਤੋਂ, ਉਹਨਾਂ ਨੇ ਮਤਲਬ ਜਿਹੜੇ ਕੁਝ ਜਿਹੜੀਆਂ ਵੀਡੀਓ ਬਣਾਈਆਂ ਵੀ ਆ ਵੱਡੇ ਬੰਦਿਆਂ ਨੂੰ ਨਾਲ ਲੈ ਕੇ, ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਕਿਸਾਨ ਲੀਡਰ ਕਿਸ ਤਰ੍ਹਾਂ ਮਤਲਬ ਜਿਹੜੀ ਹੈਗੀ ਆ ਆਪਣੀ ਜਥੇਬੰਦਕ ਸ਼ਕਤੀ ਦੀ ਦੁਰਵਰਤੋਂ ਕਰਦੇ ਆ। ਜਿਹੜੇ ਸ਼ਬਦ ਉਹਨਾਂ ਨੇ ਵਰਤੇ ਆ, ਮੈਂ ਉਹ ਸ਼ਬਦ ਤਾਂ ਨਹੀਂ ਦੁਹਰਾਉਣਾ ਚਾਹੁੰਦਾ, ਪਰ ਜੇ ਆਪਾਂ ਦੇਖੀਏ ਉਹਨਾਂ ਦਾ ਦਾਰੋਮਦਾਰ ਇਸ ਗੱਲ ਦੇ ਉੱਤੇ ਕਿ ਕਿਸਾਨ ਵੀ ਸਭ ਕੁਝ ਠੀਕ ਨਹੀਂ ਕਰਦੇ, ਇਹ ਗਲਤ ਕਰਦੇ ਹੈ। ਔਰ ਉਹ ਤੋਂ ਪਹਿਲਾਂ ਤੁਹਾਡੇ ਯਾਦ ਹੋਣਾ ਕਿ ਬਲਵੀਰ ਸਿੰਘ ਰਾਜੇਵਾਲ, ਜਿਹੜੇ ਬੜੇ ਵੱਡੇ ਲੀਡਰ ਹੈ, ਬਲਵੀਰ ਸਿੰਘ ਰਾਜੇਵਾਲ ਹੋਰਾਂ ਨੇ ਵੀ ਇਹ ਗੱਲ ਕਹਿਤੀ ਸੀ ਕਿ ਸਾਡੇ ਬੰਦੇ, ਸਾਨੂੰ ਸੋਚਣਾ ਪੈਣਾ ਕਿ ਕਿਸਾਨ ਲਹਿਰ ਕਿਹੜੇ ਪਾਸੇ ਜਾਂਦੀ ਹੈ, ਸਾਡੇ ਬੰਦੇ ਜਾ ਕੇ ਥਾਣੇ 'ਚ ਦਖਲਅੰਦਾਜ਼ੀ ਕਰਦੇ ਆ, ਦਫ਼ਤਰਾਂ 'ਚ ਦਖਲਅੰਦਾਜ਼ੀ ਕਰਦੇ ਆ, ਲੋਕਾਂ ਦੇ ਝਗੜਿਆਂ 'ਚ ਪੈਂਦੇ ਆ। ਔਰ ਉਹ ਕਹਿੰਦੇ ਵੀ ਪੈਸੇ ਲੈ ਕੇ, ਕਈ ਵਾਰੀ ਉਹ ਪੈਸੇ ਲੈ ਕੇ ਗਲਤ ਕੰਮ ਕਰਦੇ ਤੇ ਕਰਵਾਉਂਦੇ ਆ, ਜਥੇਬੰਦਕ ਸ਼ਕਤੀ ਉਸ ਪਾਸੇ ਨੂੰ ਲੈ ਕੇ ਜਾਂਦੇ ਆ। ਇਹ ਗੱਲ ਆਪਦੀ ਥਾਂ ਦੇ ਉੱਤੇ ਠੀਕ ਆ, ਪਰ ਜੇ ਆਪਾਂ ਟੋਟੈਲਿਟੀ ਦੇ ਵਿੱਚ ਦੇਖੀਏ, ਕਿਸਾਨਾਂ ਨੂੰ ਇਹ ਹੱਕ ਤਾਂ ਹੈ ਨਾ ਕਿ ਉਹ ਜਿਹੜੀ ਉਹਨਾਂ ਦੀ ਫਸਲ ਹੈ ਜਾਂ ਜਿਹੜੀ ਉਹਨਾਂ ਦੀ ਮਿਹਨਤ ਹੈ, ਜਿਹੜੀਆਂ ਉਹਨਾਂ ਦੀਆਂ ਜ਼ਮੀਨਾਂ ਲੁੱਟੀਆਂ ਜਾ ਰਹੀਆਂ, ਉਹਦੇ ਖਿਲਾਫ ਉਹ ਪ੍ਰੋਟੈਸਟ ਕਰਨ।
ਬਿਲਕੁਲ ਜੀ।
ਇਸ ਵੇਲੇ ਦੇਸ਼ ਦੇ ਵਿੱਚ ਭਾਰਤਮਾਲਾ ਵਰਗੇ ਵੱਡੇ ਵੱਡੇ ਪ੍ਰੋਜੈਕਟ ਆ ਰਹੇ ਹੈ, ਉਹਨਾਂ ਦੇ ਵਾਸਤੇ ਜ਼ਮੀਨਾਂ ਜਿਹੜੀਆਂ ਅਕਵਾਇਰ ਕੀਤੀਆਂ ਜਾ ਰਹੀਆਂ, ਜ਼ਮੀਨਾਂ ਅਕਵਾਇਰ ਕਰਨ ਵੇਲੇ ਜਿੰਨੀ ਕੀਮਤ ਉਹਨਾਂ ਦੀ ਬਣ ਰਹੀ ਹੈ, ਉਹ ਕੀਮਤ ਨਹੀਂ ਦਿੱਤੀ ਜਾ ਰਹੀ। ਕਿਸਾਨ ਰੌਲਾ ਪਾਉਂਦੇ ਆ, ਝਗੜਾ ਕਰਦੇ ਆ। ਸੋ ਇਹ ਗੱਲਾਂ ਆਪਦੀ ਥਾਂ ਦੇ ਉੱਤੇ ਠੀਕ ਵੀ ਹੈਗੀ ਹੈ, ਪਰ ਇੱਥੇ ਦੋਨੇ ਗੱਲਾਂ ਹੈ ਕਿ ਜਿਹੜੇ ਲੋਕ ਕਿਸਾਨਾਂ ਤੋਂ ਨਾਰਾਜ਼ ਹੈ, ਉਹਨਾਂ ਲੋਕਾਂ ਦੀਆਂ ਵੋਟਾਂ ਹਾਸਲ ਕਰਨ ਵਾਸਤੇ, ਉਹਨਾਂ ਦੀ ਹਮਾਇਤ ਹਾਸਲ ਕਰਨ ਵਾਸਤੇ ਵੀ ਇਹ ਆਮ ਆਦਮੀ ਪਾਰਟੀ ਦੀ ਇੱਕ ਸਟ੍ਰੈਟਜੀ ਹੈ। ਅਮਨ ਅਰੋੜੇ ਨੂੰ ਜਿਵੇਂ ਪ੍ਰਮੋਟ ਕੀਤਾ ਜਾ ਰਿਹਾ, ਉਹਦੇ ਖਿਲਾਫ ਭਗਵੰਤ ਮਾਨ ਆਪਣੀ ਜਿਹੜੀ ਹਸਤੀ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਮੈਂ ਵੀ ਕੁਛ ਹੈਗਾ।
ਔਰ ਕਿਸਾਨਾਂ ਦੇ ਨਾਲ ਜੇ ਆਪਾਂ ਦੇਖੀਏ ਤਾਂ ਸੰਗਰੂਰ ਹਲਕੇ ਤੋਂ ਭਗਵੰਤ ਸਿੰਘ ਮਾਨ ਜੇ ਲਗਾਤਾਰ ਜਿੱਤ ਪ੍ਰਾਪਤ ਕਰਦੇ ਰਹੇ ਪਾਰਲੀਮੈਂਟ ਦੇ ਵਿੱਚ, ਤੇ ਉਹਦੇ ਵਿੱਚ ਵੀ ਕਿਸਾਨਾਂ ਵੱਲੋਂ ਉਹਨਾਂ ਦੀ ਮਦਦ ਕੀਤੀ ਜਾ ਰਹੀ ਸੀ।
ਬਿਲਕੁਲ ਜੀ।
ਔਰ ਚੰਦੀ ਸਾਹਿਬ ਜੀ, 2022 ਦੇ ਵਿੱਚ ਇਹ ਪਾਰਟੀ ਪਾਵਰ ਦੇ ਵਿੱਚ ਆਈ ਹੈ, ਤਾਂ ਇਹਦਾ ਜਿਹੜਾ ਸਮਾਜਿਕ ਬੇਸ ਹੈ, ਇਹਨਾਂ ਦਾ ਜਿਹੜਾ ਵੋਟਾਂ ਦਾ ਬੇਸ ਹੈ, ਸੋਸ਼ਲ ਬੇਸ ਹੈ, ਉਹ ਸੋਸ਼ਲ ਬੇਸ ਵੀ ਕਿਸਾਨ ਅੰਦੋਲਨ ਚੋਂ ਨਿਕਲਿਆ ਸੀ।
ਬਿਲਕੁਲ ਜੀ।
ਕਿਸਾਨ ਅੰਦੋਲਨ ਨੇ ਜਿਹੜੀ ਲੋਕਾਂ ਦੇ ਵਿੱਚ ਚੇਤਨਤਾ ਪੈਦਾ ਕੀਤੀ ਕਿ ਜਿਹੜੇ ਹੈਗੇ ਹੈ ਬਦਲਾਅ ਚਾਹੀਦਾ, ਉਹ ਬਦਲਾਅ ਵਾਸਤੇ ਇਹਨਾਂ ਨੂੰ ਲੈ ਕੇ ਆਏ। ਸੋ ਮੈਨੂੰ ਲੱਗਦੀ ਹੈ ਕਿ ਭਗਵੰਤ ਮਾਨ ਨੇ ਜਿਸ ਤਰ੍ਹਾਂ ਕਿਸਾਨਾਂ ਦੇ ਨਾਲ ਦਸ ਪੰਜਾ ਲਿਆ ਵੈ, ਤੇ ਜਿਵੇਂ ਇਹ ਕਹਿੰਦੇ ਆ ਕਿ ਜੀ ਜਿਹੜਾ ਹੈਗਾ ਇੱਥੇ ਤਾਂ ਧਰਨਿਆਂ ਦਾ ਰਾਜ ਬਣਦਾ ਜਾ ਰਿਹਾ ਹੈ, ਤੇ ਕੱਲ ਦੀ ਜਿਸ ਤਰ੍ਹਾਂ ਫੜੋ ਫੜੀ ਹੋ ਰਹੀ ਹੈ, ਵੱਡੇ ਪੱਧਰ ਦੇ ਉੱਤੇ ਛਾਪੇ ਮਾਰੇ ਜਾ ਰਹੇ ਹੈ, ਇਹ ਹੁਣ ਇਹਨਾਂ ਨੂੰ ਫਾਇਦਾ ਹੁੰਦਾ ਕਿ ਨੁਕਸਾਨ ਹੁੰਦਾ ਹੈ, ਇਹ ਤਾਂ ਭਵਿੱਖ ਨੇ ਫੈਸਲਾ ਕਰਨਾ ਹੈ। ਲੇਕਿਨ ਜੇ ਇੱਕ ਧਿਰ, ਜਿਹੜੀ ਛੋਟੀ ਧਿਰ ਆ, ਉਹ ਇਹਨਾਂ ਦੇ ਇਸ ਐਕਸ਼ਨ ਤੋਂ ਖੁਸ਼ ਹੋਊਗੀ, ਤਾਂ ਵੱਡੀ ਧਿਰ ਜਿਹੜੀ ਹੈਗੀ, ਜਿਹੜੀ ਦਿਹਾਤੀ ਧਿਰ ਆ, ਉਹ ਨਾਰਾਜ਼ ਵੀ ਹੋਊਗੀ ਔਰ ਇਹਦਾ ਖਮਿਆਜਾ ਵੀ ਭੁਗਤਣਾ ਪੈ ਸਕਦਾ ਹੈ ਜੀ।